ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਡੇ ਚੋਂ ਬਹੁਤਿਆਂ ਦੀ ਸ਼ਿਕਾਇਤ ਰਹਿੰਦੀ ਹੈ ਕਿ ਸਾਡੀ ਗੱਲ ਨੂੰ ਕਈ ਵਾਰ ਘਰ ਦੇ ਵੀ ਤੇ ਬਾਹਰ ਵਾਲੇ ਵੀ ਬਹੁਤੇ ਧਿਆਨ ਨਾਲ ਨਹੀਂ ਸੁਣਦੇ, ਕਿ ਜੇ ਬਾਕੀ ਸਾਰੇ ਗੱਲ ਕਰ ਰਹੇ ਹੋਣ ਤਾਂ ਕਈਆਂ ਦੀ ਗੱਲ ਨੂੰ ਬਹੁਤ ਧਿਆਨ ਨਾਲ ਸੁਣਿਆ ਜਾਂਦਾ, ਪਰ ਕੋਈ ਇੱਕ ਬੰਦਾ ਕਹੇ ਕਿ ਮੇਰੀ ਗੱਲ ਨੂੰ ਬਹੁਤੀ ਤਵੱਜੋ ਨਹੀਂ ਦਿੱਤੀ ਜਾਂਦੀ, ਮੇਰੀ ਗੱਲ ਤੇ ਗੌਰ ਹੀ ਨਹੀਂ ਕੀਤਾ ਜਾਂਦਾ, ਮੇਰੀ ਗੱਲ ਤੇ ਅਮਲ ਹੀ ਨਹੀਂ ਕੀਤਾ ਜਾਂਦਾ। ਕਈ ਵਾਰ ਜਿਹੜੇ ਕਾਰਨ ਹੈ ਨਾ, ਉਹ ਸਾਡੇ ਆਪਣੇ ਵਿੱਚ ਹੁੰਦੇ ਆ। ਕਹਿੰਦੇ ਕਿ ਕਈ ਲੋਕਾਂ ਨੂੰ ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ, ਇਹ ਨਹੀਂ ਪਤਾ ਲੱਗਦਾ ਵੀ ਕਿੱਥੇ ਕੀ ਬੋਲਣਾ। ਉਂਝ ਵੀ ਕਹਿੰਦੇ ਕਿ ਬੱਚਾ ਬੋਲਣਾ ਦੋ ਸਾਲ ਦੀ ਉਮਰ 'ਚ ਸਿੱਖ ਲੈਂਦਾ, ਪਰ ਕਦੋਂ ਕਿੱਥੇ ਕੀ ਬੋਲਣਾ ਇਹ ਸਾਨੂੰ ਸਾਰੀ ਉਮਰ ਨਹੀਂ ਆਉਂਦਾ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਤੁਹਾਡੇ ਨਾਲ ਉਹੀ ਗੱਲਾਂ ਕਰਨੀਆਂ ਕਿ ਜੇ ਤੁਹਾਨੂੰ ਤੁਸੀਂ ਇਹ ਜਾਣ ਗਏ ਨਾ ਕਿ ਕਦੋਂ ਕਿੱਥੇ ਕੀ ਬੋਲਣਾ, ਤਾਂ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਤੁਹਾਡੀਆਂ ਹੱਲ ਹੋ ਜਾਣਗੀਆਂ। ਕਿਉਂਕਿ ਸਾਡੇ ਚੋਂ ਬਹੁਤੇ ਲੋਕਾਂ ਦੀ ਸਮੱਸਿਆ ਇਹ ਹੈ ਕਿ ਅਸੀਂ ਨਾ ਬਿਨਾਂ ਗੱਲ ਤੋਂ ਝਮੇਲੇ ਆਪਣੇ ਗਲ ਪਾ ਲੈਂਦੇ ਹਾਂ ਉਸ ਥਾਂ ਤੇ ਬੋਲ ਕੇ ਜਿੱਥੇ ਸਾਨੂੰ ਚੁੱਪ ਰਹਿਣ ਦੀ ਜ਼ਰੂਰਤ ਹੁੰਦੀ ਹੈ। ਸਭ ਤੋਂ ਪਹਿਲਾ ਮੌਕਾ ਕਦੋਂ ਆਉਂਦਾ? ਜਦੋਂ ਕਿਸੇ ਦੀ ਜ਼ਿੰਮੇਵਾਰੀ ਲੈਣੀ ਹੁੰਦੀ ਹੈ, ਅਸੀਂ ਭੱਜ ਕੇ ਅੱਗੇ ਹੋ ਜਾਂਦੇ ਹਾਂ। ਕੋਈ ਬੰਦਾ ਚਾਹੇ ਉਹ ਘਰ ਪਰਿਵਾਰ ਦੇ ਵਿੱਚ ਹੈ, ਚਾਹੇ ਦਫ਼ਤਰ ਦੇ ਵਿੱਚ ਹੈ, ਅੱਜ ਕੱਲ੍ਹ ਐਵੇਂ ਦੇ ਲੋਕਾਂ ਦੀ ਬਹੁਤਾਤ ਹੈ ਜਿਨ੍ਹਾਂ ਨੂੰ ਸਾਰਾ ਕੁਝ ਕਰਨਾ ਆਉਂਦਾ ਹੁੰਦਾ, ਪਰ ਉਹ ਇਹ ਕਹਿ ਕੇ ਉਹਨਾਂ ਦਾ ਖਹਿੜਾ ਛੁੱਟ ਰਿਹਾ ਹੁੰਦਾ ਕਿ ਮੈਂ ਇਹ ਕੰਮ ਕਰ ਨਹੀਂ ਸਕਦਾ ਕਿਉਂਕਿ ਮੈਨੂੰ ਕਰਨਾ ਨਹੀਂ ਆਉਂਦਾ। ਤੇ ਤੁਸੀਂ ਮਤਲਬ ਝੰਡਾ ਚੱਕ ਕੇ ਖੜ੍ਹੇ ਹੋ ਜਾਂਦੇ ਹੋ ਉਸੇ ਵੇਲੇ ਕਿ ਲੈ ਤੈਨੂੰ ਨਹੀਂ ਆਉਂਦਾ, ਤੇਰਾ ਇਹ ਕੰਮ ਮੈਂ ਕਰ ਦੂੰਗਾ ਜਾਂ ਮੈਂ ਕਰ ਦੂੰਗੀ। ਹੁਣ ਤੁਸੀਂ ਇਹ ਜਿਹੜਾ ਫਾਲਤੂ 'ਚ ਆਪਣੇ ਉੱਤੇ ਇੱਕ ਬੋਝ ਲੈ ਲਿਆ ਹੈ ਨਾ, ਬੋਝ ਮੈਂ ਕਿਉਂ ਕਹਿ ਰਹੀ ਹਾਂ, ਕਿਉਂਕਿ ਇਹਦੇ ਨਾਲ ਤੁਹਾਡਾ ਜਿਹੜਾ ਫਿ- ਸਿਰਫ ਫਿਜ਼ੀਕਲ ਸਟ੍ਰੈਸ ਨਹੀਂ ਤੁਹਾਡੇ 'ਤੇ ਵਧਣਾ ਕਿ ਤੁਹਾਡਾ ਸਰੀਰ ਥੱਕੂਗਾ ਐਕਸਟਰਾ ਕੰਮ ਲੈ ਕੇ, ਤੁਸੀਂ ਮੈਂਟਲੀ ਵੀ ਆਪਣੇ ਆਪ ਨੂੰ ਮਤਲਬ ਸਟਕ ਕਰ ਲਿਆ ਕਿ ਹਾਂ ਤੁਸੀਂ ਇਹ ਕੰਮ ਕਰਨਾ। ਤੇ ਫਿਰ ਇਹ ਤੁਹਾਡੀ ਇੱਕ ਵਾਰ ਦੀ ਆਦਤ ਨਹੀਂ ਹੈਗੀ, ਤੁਸੀਂ ਹਰ ਵਾਰ ਫਿਰ ਇਸ ਚੱਕਰਵਿਊ ਦੇ ਵਿੱਚ ਫਸ ਜਾਂਦੇ ਹੋ ਕਿਉਂਕਿ ਤੁਹਾਨੂੰ ਆਦਤ ਬਣ ਗਈ ਦੂਜਿਆਂ ਦੀਆਂ ਜ਼ਿੰਮੇਵਾਰੀਆਂ ਆਪਣੇ ਉੱਤੇ ਲੈਣ ਦੀ। ਇਹਨੂੰ ਕਹਿੰਦੇ ਆ ਆ ਬੈਲ ਮੁਝੇ ਮਾਰ। ਨਾਲੇ ਤਾਂ ਤੁਸੀਂ ਦੂਜਿਆਂ ਦੇ ਕੰਮ ਕਰਦੇ ਹੋ ਹਨਾ, ਤੇ ਨਾਲੇ ਫਿਰ ਆਪਣੇ ਤੇ ਫਾਲਤੂ ਦਾ ਬੋਝ ਲੈਂਦੇ ਹੋ, ਤੇ ਅਗਲੇ ਤੁਹਾਨੂੰ ਸਮਝਦੇ ਆ ਮੂਰਖ, ਕਿਉਂਕਿ ਤੁਸੀਂ ਖੁਦ ਹੀ ਤਾਂ ਕਿਹਾ ਹੁੰਦਾ ਕਿ ਮੈਂ ਤੁਹਾਡਾ ਇਹ ਕੰਮ ਕਰ ਦੂੰਗਾ, ਸਿਰਫ ਇਸ ਚੱਕਰ ਦੇ ਵਿੱਚ ਕਿ ਤੁਹਾਨੂੰ ਕੋਈ ਬਾਕੀ ਦੂਜਾ ਕਹਿ ਦੇਵੇ ਵੀ ਹਾਂ ਤੂੰ ਕਿੰਨੀ ਸਮਝਦਾਰ ਆ ਜਾਂ ਤੂੰ ਕਿੰਨਾ ਸਿਆਣਾ ਤੂੰ ਮੇਰੀ ਜਾਂ ਤੂੰ ਕਿੰਨਾ ਚੰਗਾ, ਤੂੰ ਇਸ ਵੇਲੇ ਮੇਰੀ ਇਹ ਮਦਦ ਕਰਤੀ। ਤੇ ਜਿਹੜੀ ਗੱਲ ਤੁਸੀਂ ਕਹਾਉਣ ਨੂੰ ਫਿਰਦੇ ਹੁੰਦੇ ਹੋ ਤਾਂ ਤੁਹਾਨੂੰ ਕੋਈ ਫਿਰ ਵੀ ਨਹੀਂ ਕਹਿੰਦਾ। ਤੁਹਾਨੂੰ ਕੌਣ ਕਹਿੰਦਾ ਕਿ ਤੁਸੀਂ ਜਾ ਕੇ ਦੂਜਿਆਂ ਦੀਆਂ ਜ਼ਿੰਮੇਵਾਰੀਆਂ ਲਓ। ਸੋ ਅਜਿਹੀ ਥਾਂ ਤੇ ਜਦੋਂ ਸਾਨੂੰ ਨਾ ਪਤਾ ਹੋਵੇ ਨਾ ਵੀ ਕਿੱਥੇ ਕੀ ਬੋਲਣਾ, ਉੱਥੇ ਚੁੱਪ ਰਹਿਣ ਦੇ ਵਿੱਚ ਹੀ ਜਿਹੜੀ ਹੈ ਨਾ ਉਹ ਭਲਾਈ ਹੁੰਦੀ ਹੈ। ਮੈਨੂੰ ਇੱਕ ਗੱਲ ਯਾਦ ਆ ਰਹੀ ਹੈ, ਕਹਿੰਦੇ ਸ਼ੇਰ ਨਾ ਇੱਕ ਵਾਰ ਜੰਗਲ ਦੇ ਵਿੱਚ ਘੁੰਮ ਰਿਹਾ ਸੀ, ਤਾਂ ਸ਼ੇਰ ਨੂੰ ਇਹ ਮਹਿਸੂਸ ਹੋਇਆ ਕਿ ਉਹਨੂੰ ਨਾ ਖੁਦ ਤੋਂ ਬਦਬੂ ਆ ਰਹੀ ਹੈ। ਤਾਂ ਉਹ ਸਭ ਤੋਂ ਪਹਿਲਾਂ ਇੱਕ ਗਧੇ ਦੇ ਕੋਲ ਗਿਆ ਤੇ ਉਹਨੇ ਗਧੇ ਨੂੰ ਕਿਹਾ ਕਿ ਤੈਨੂੰ ਲੱਗ ਰਿਹਾ ਵੀ ਮੇਰੇ ਤੋਂ ਬਦਬੂ ਆ ਰਹੀ ਹੈ?
ਗਧਾ ਕਹਿੰਦਾ ਵੀ ਹਾਂ, ਤੁਹਾਡੇ ਤੋਂ ਤਾਂ ਬਹੁਤ ਬਦਬੂ ਆ ਰਹੀ ਹੈ। ਸ਼ੇਰ ਨੂੰ ਬੜਾ ਗੁੱਸਾ ਆਇਆ ਕਿ ਤੂੰ ਮੈਨੂੰ ਐਵੇਂ ਕਿਹਾ। ਸ਼ੇਰ ਨੇ ਉਹਨੂੰ ਉਸੇ ਥਾਂ ਤੇ ਮਾਰਤਾ, ਹਨਾ, ਤੇ ਕਿਉਂਕਿ ਉਹਨੂੰ ਖਿਝ ਚੜ੍ਹ ਗਈ ਵੀ ਮੈਂ ਜੰਗਲ ਦਾ ਰਾਜਾ, ਜੇ ਮੇਰੇ ਤੇ ਬਦਬੂ ਆ ਵੀ ਰਹੀ ਸੀ ਤਾਂ ਇਹਨੂੰ ਕਹਿਣ ਦੀ ਕੀ ਜ਼ਰੂਰਤ ਸੀ, ਹਨਾ। ਤਾਂ ਉਹਨੂੰ ਗੁੱਸਾ ਆਇਆ ਕਿਉਂਕਿ ਗਧੇ ਨੇ ਕਿਹਾ ਵੀ ਮੇਰੇ ਤੋਂ ਤਾਂ ਤੁਹਾਡੇ ਕੋਲ ਵੀ ਨਹੀਂ ਖੜਿਆ ਜਾ ਰਿਹਾ ਜਨਾਬ, ਇੰਨੀ ਬਦਬੂ ਆ ਰਹੀ ਹੈ, ਹਨਾ। ਹੁਣ ਉਹ ਦੂਜੇ ਜਾਨਵਰ ਦੇ ਕੋਲ ਗਿਆ ਸ਼ੇਰ, ਹਨਾ। ਦੂਜਾ ਜਾਨਵਰ ਜਿਹੜਾ ਸੀ ਉਹ ਹਿਰਨ ਸੀ, ਤੇ ਸ਼ੇਰ ਨੇ ਹਿਰਨ ਨੂੰ ਜਾ ਕੇ ਕਿਹਾ ਕਿ ਤੇਰੇ ਨੂੰ ਲੱਗਦਾ ਕਿ ਮੈਨੂੰ ਮੇਰੇ ਤੋਂ ਕੋਈ ਬਦਬੂ ਆ ਰਹੀ ਹੈ, ਕਿ ਮੈਨੂੰ ਐਵੇਂ ਲੱਗ ਰਿਹਾ ਹੈ? ਤਾਂ ਹਿਰਨ ਜਿਹੜਾ ਸੀ ਉਹ ਡਰ ਗਿਆ ਕਿ ਜੇ ਮੈਂ ਸ਼ੇਰ ਨੂੰ ਕਹਿਤਾ ਕਿ ਬਦਬੂ ਆ ਰਹੀ ਹੈ ਤਾਂ ਹੋ ਸਕਦਾ ਹੈ ਇਹ ਮੇਰਾ ਕੋਈ ਨੁਕਸਾਨ ਕਰ ਦੇ। ਉਹ ਕਹਿੰਦਾ, ਨਹੀਂ ਬਾਦਸ਼ਾਹ ਸਲਾਮਤ, ਮੈਨੂੰ ਤਾਂ ਤੁਹਾਡੇ ਤੋਂ ਕੋਈ ਬਦਬੂ ਨਹੀਂ ਆ ਰਹੀ, ਈਵਨ ਕਹਿੰਦਾ ਮੈਨੂੰ ਤਾਂ ਐਵੇਂ ਲੱਗ ਰਿਹਾ ਕਿ ਤੁਹਾਡੇ ਆਲੇ ਦੁਆਲੇ ਜਿਹੜੀ ਸੁਗੰਧੀ ਆ ਰਹੀ ਹੈ। ਤਾਂ ਸ਼ੇਰ ਨੂੰ ਬੜਾ ਗੁੱਸਾ ਆਇਆ, ਉਹਨੇ ਹਿਰਨ ਨੂੰ ਵੀ ਮਾਰਤਾ। ਉਹ ਕਹਿੰਦਾ ਕਿ ਜਦੋਂ ਮੈਨੂੰ ਖੁਦ ਨੂੰ ਬਦਬੂ ਆ ਰਹੀ ਹੈ ਤਾਂ ਤੂੰ ਮੈਨੂੰ ਝੂਠ ਬੋਲ ਰਿਹਾ ਹੈ ਨਾ, ਤੂੰ ਚਾਹੁੰਦਾ ਕਿ ਸਾਰੇ ਇਹ ਕਹਿਣ ਕਿ ਮੇਰੇ ਤੋਂ ਬਦਬੂ ਮਾਰਦੀ ਹੈ ਤੇ ਸਾਰੇ ਮੇਰੇ ਤੋਂ ਦੂਰ ਚਲੇ ਜਾਣ। ਤਾਂ ਉਹਨੇ ਹਿਰਨ ਨੂੰ ਵੀ ਮਾਰਤਾ, ਠੀਕ ਹੈ। ਹੁਣ ਉਹ ਤੀਜੀ ਵਾਰ ਗਿਆ ਲੂੰਬੜੀ ਦੇ ਕੋਲ। ਉਹਨੇ ਲੂੰਬੜੀ ਨੂੰ ਕਿਹਾ ਕਿ ਲੂੰਬੜੀ, ਤੈਨੂੰ ਮੇਰੇ ਤੋਂ ਕੋਈ ਬਦਬੂ ਆ ਰਹੀ ਹੈ? ਲੂੰਬੜੀ ਕਹਿੰਦੀ, ਜਨਾਬ ਮੇਰਾ ਤਾਂ ਨਾ ਨੱਕ ਬੰਦ ਹੈ, ਨਹੀਂ ਮੈਂ ਤੁਹਾਨੂੰ ਦੱਸ ਦਿੰਦੀ ਕਿ ਮੇਰਾ ਕੱਲ੍ਹ ਤੋਂ ਹੀ ਨੱਕ ਬੰਦ ਹੈ, ਇਸ ਕਰਕੇ ਮੈਨੂੰ ਪਤਾ ਨਹੀਂ, ਠੀਕ ਹੈ। ਸ਼ੇਰ ਨੇ ਉਹਨੇ ਕੁਝ ਨਹੀਂ ਕਿਹਾ ਤੇ ਉੱਥੋਂ ਚਲਾ ਗਿਆ। ਹੁਣ ਤੁਸੀਂ ਸੋਚਣਾ ਹੈ ਕਿ ਤੁਸੀਂ ਗਧੇ ਹੋ, ਹਿਰਨ ਹੋ ਕਿ ਤੁਸੀਂ ਲੂੰਬੜ ਬਣਨਾ। ਇਹਦਾ ਮਤਲਬ ਕੀ ਹੈ ਕਿ ਦੂਜਿਆਂ ਦੇ ਝਮੇਲੇ 'ਚ ਫਸੋ ਹੀ ਨਾ, ਉੱਥੋਂ ਬਚ ਕੇ ਨਿਕਲ ਜਾਓ। ਕਈ ਵਾਰ ਨਾ ਅਸੀਂ ਬਿਨਾਂ ਗੱਲ ਤੋਂ ਹੀ ਦੂਜਿਆਂ ਦੀ ਗੱਲ ਦੇ ਵਿੱਚ ਬੋਲਦੇ ਹਾਂ, ਤੇ ਇਹੀ ਦੂਜਾ ਪੁਆਇੰਟ ਹੈ ਕਿ ਅਸੀਂ ਜਿੱਥੇ ਜਿਹੜੀ ਗੱਲ ਬਾਰੇ ਸਾਨੂੰ ਪਤਾ ਹੀ ਨਹੀਂ, ਜਦੋਂ ਵੀ ਕੋਈ ਗੱਲ ਕਰਨੀ ਹੈ ਨਾ, ਤੱਥਾਂ ਦੇ ਆਧਾਰ ਤੇ ਕਰੋ। ਬਿਨਾਂ ਤੱਥਾਂ ਤੋਂ ਤੁਸੀਂ ਕੋਈ ਵੀ ਗੱਲ ਨਹੀਂ ਕਰਨੀ। ਜਿਹੜੀ ਗੱਲ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਹੈ, ਉਸੇ ਗੱਲ ਬਾਰੇ ਗੱਲ ਕਰਨੀ ਹੈ। ਸਾਡੇ ਜਰਨਲਿਜ਼ਮ ਦੀ ਫੀਲਡ ਦੇ ਵਿੱਚ ਕਹਿੰਦੇ ਹੁੰਦੇ ਆ ਕਿ ਜੇ ਜਿੱਥੇ ਲੱਗ ਗਈ ਨਾ, ਉਹ ਖਬਰ ਨਹੀਂ ਹੋ ਸਕਦੀ। ਮਤਲਬ ਜੇ ਹੋ ਗਿਆ, ਜੇ ਅਜਿਹਾ ਹੋ ਜਾਂਦਾ ਹੈ, ਹਨਾ। ਜੇ ਤਾਂ ਕਹਿੰਦੇ ਕਦੇ ਕਿਸੇ ਨੇ ਵਿਆਹੀ ਨਹੀਂ। ਤਾਂ ਜੇ ਤੁਸੀਂ ਕੋਈ ਗੱਲ ਕਰਨੀ ਹੈ ਨਾ, ਉਹਦੇ 'ਚ ਤੱਥ ਨਾ ਜਿਹੜੇ ਆ ਜੇ ਨਹੀਂ ਹੈਗੇ, ਫਿਰ ਤੁਸੀਂ ਉਹ ਗੱਲ ਕਰਨੀ ਨਹੀਂ। ਉਂਝ ਵੀ ਕਹਿੰਦੇ ਆ ਬੋਲਣ ਤੋਂ ਪਹਿਲਾਂ ਇਹ ਸੋਚੋ ਕਿ ਕੀ ਮੇਰਾ ਬੋਲਣਾ ਜ਼ਰੂਰੀ ਹੈ, ਕੀ ਇਹ ਬੋਲਣਾ ਸਹੀ ਹੈ, ਕੀ ਇਹ ਬੋਲਣ ਦੇ ਨਾਲ ਕਿਸੇ ਦਾ ਭਲਾ ਹੋਊਗਾ। ਜੇ ਇਹ ਤਿੰਨੇ ਕੰਡੀਸ਼ਨਸ ਪੂਰੀਆਂ ਹੁੰਦੀਆਂ, ਉਸ ਤੋਂ ਬਾਅਦ ਗੱਲ ਕਰੋ। ਫਾਲਤੂ ਦੇ ਵਿੱਚ ਲੋਕਾਂ ਦੇ ਝਮੇਲਿਆਂ ਦੇ ਵਿੱਚ ਨਾ ਫਸੋ ਤੇ ਬਿਨਾਂ ਤੱਥਾਂ ਤੋਂ ਕੋਈ ਵੀ ਗੱਲ ਨਾ ਕਰੋ। ਕਈ ਵਾਰ ਨਾ ਜੇ ਕੋਈ ਬੰਦਾ ਬਿਮਾਰ ਹੁੰਦਾ, ਕੋਈ ਵੀ ਥਰਡ ਪਰਸਨ ਜਿਹੜਾ ਤੁਹਾਡੇ ਘਰੇ ਆ ਗਿਆ ਹਨਾ, ਉਹਨੂੰ ਕਿ ਉਸ ਬਿਮਾਰੀ ਬਾਰੇ ਕੋਈ ਜਾਣਕਾਰੀ ਵੀ ਨਹੀਂ ਹੁੰਦੀ ਚਾਹੇ, ਠੀਕ ਹੈ। ਪਹਿਲੀ ਗੱਲ ਤਾਂ ਕਿਸੇ ਨੂੰ ਦੱਸੋ ਹੀ ਨਾ ਅੱਜ ਦੇ ਸਮੇਂ ਦੇ ਵਿੱਚ ਵੀ ਤੁਸੀਂ ਬਿਮਾਰ ਵੀ ਹੋ, ਹਨਾ। ਹੁਣ ਜੇ ਕੋਈ ਗਲਤੀ ਨਾਲ ਤੁਹਾਡੇ ਘਰੇ ਆ ਗਿਆ ਤੇ ਉਹਨੂੰ ਪਤਾ ਚੱਲ ਗਿਆ ਨਾ ਕਿ ਤੁਹਾਨੂੰ ਕੋਈ ਸਮੱਸਿਆ ਹੈ, ਉਹਨੇ ਤੁਹਾਨੂੰ ਛੱਤੀ ਉਹਦੇ ਨਾਲ ਦੀਆਂ ਹੋਰ ਬਿਮਾਰੀਆਂ ਗਿਣਾ ਦੇਣੀਆਂ ਜਿਨ੍ਹਾਂ ਦਾ ਆਪਸ ਦੇ ਵਿੱਚ ਕੋਈ ਲੈਣ ਦੇਣ ਵੀ ਨਹੀਂ ਹੁੰਦਾ। ਉਹਦੇ ਨਾਲ ਹੋਊਗਾ ਕਿ ਤੁਸੀਂ ਹੋਰ ਵੀ ਡੀਮੋਟੀਵੇਟ ਹੋ ਜਾਓਗੇ ਕਿ ਅੱਛਾ ਐਵੇਂ ਵੀ ਹੋ ਸਕਦਾ, ਐਵੇਂ ਹੋ ਸਕਦਾ, ਐਵੇਂ। ਸਾਡੇ ਇੱਥੇ ਲੋਕਾਂ ਨੂੰ ਆਦਤ ਹੈ ਕਿ ਜਿਹੜੀ ਗੱਲ ਬਾਰੇ ਪਤਾ ਵੀ ਨਹੀਂ, ਹਰ ਉਸ ਗੱਲ ਦੇ ਵਿੱਚ ਦਖਲਅੰਦਾਜ਼ੀ ਕਰਨੀ, ਹੈ ਨਾ। ਤੁਸੀਂ ਤੁਹਾਨੂੰ ਇੱਥੇ ਫਾਲਤੂ ਦੇ ਸਲਾਹਕਾਰ ਸਾਡੇ ਮੁਲਕ ਦੇ ਵਿੱਚ ਬਹੁਤ ਮਿਲ ਜਾਂਦੇ ਆ, ਸਾਡੇ ਆਂਢ ਗੁਆਂਢ ਦੇ ਵਿੱਚ, ਹੈ ਨਾ। ਫਾਲਤੂ ਦੇ ਸਲਾਹਕਾਰ ਤੁਹਾਨੂੰ ਬਹੁਤ ਮਿਲ ਜਾਣਗੇ, ਜਿਹੜੇ ਲੋਕਾਂ ਨੂੰ ਫ੍ਰੀ ਦੇ ਵਿੱਚ ਹਰ ਬਿਮਾਰੀ ਦਾ ਇਲਾਜ ਦੱਸਦੇ ਆ, ਤੁਸੀਂ ਇਸ ਡਾਕਟਰ ਕੋਲ ਚਲੇ ਜਾਓ, ਤੁਸੀਂ ਇੰਜ ਕਰ ਲਓ, ਤੁਸੀਂ ਇੰਜ ਠੀਕ ਹੋ ਜਾਓਗੇ। ਸੋ ਜਿਹੜੀ ਗੱਲ ਬਾਰੇ ਜਦੋਂ ਤੱਕ ਤੁਹਾਨੂੰ ਪੂਰੀ ਜਾਣਕਾਰੀ ਨਹੀਂ ਹੈ, ਬਿਲਕੁਲ ਸੌ ਪ੍ਰਤੀਸ਼ਤ ਤੱਥਾਂ ਦੇ ਆਧਾਰ ਤੇ ਹੀ ਤੁਸੀਂ ਗੱਲ ਕਰਨੀ ਹੈ। ਜੇਕਰ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਤੁਸੀਂ ਝਮੇਲਿਆਂ ਦੇ ਵਿੱਚ ਫਸ ਜਾਓਗੇ। ਫਿਰ ਤਾਂ ਹੀ ਲੋਕ ਤੁਹਾਡੀ ਗੱਲ ਨਹੀਂ ਸੁਣਦੇ, ਕਿਉਂਕਿ ਲੋਕਾਂ ਨੂੰ ਲੱਗਦਾ ਵੀ ਲੈ, ਇਹ ਤਾਂ ਹਰ ਵਿਸ਼ੇ ਦੇ ਉੱਤੇ ਰਾਏ ਰੱਖਦਾ। ਕਹਿੰਦੇ ਨਾ, ਜਿਹੜਾ ਬੰਦਾ ਹਰ ਵਿਸ਼ੇ ਦੇ ਉੱਤੇ ਰਾਏ ਰੱਖਦਾ ਹੁੰਦਾ, ਉਹਦੀ ਗੱਲ ਨੂੰ ਫਿਰ ਕੋਈ ਬਹੁਤਾ ਨਹੀਂ ਗੌਲਦਾ, ਕਿਉਂਕਿ ਇੰਗਲਿਸ਼ ਪ੍ਰੋਵਰਬ ਹੈ ਕਿ ਕਿ jack of all trades, master of none। ਜਿਹੜਾ ਬੰਦਾ ਕਹਿੰਦਾ ਨਾ, ਜਿਹਨੂੰ ਸਾਰੇ ਕੰਮ ਥੋੜੇ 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 ਆਉਂਦੇ ਹੁੰਦੇ ਆ, ਉਹ ਕਿਸੇ ਇੱਕ 'ਚ ਪਰਫੈਕਟ ਨਹੀਂ ਹੁੰਦਾ। ਫਿਰ ਤੁਹਾਡੀ ਗੱਲ ਕੌਣ ਸੁਣੂਗਾ? ਤੁਸੀਂ ਜ਼ਿੰਮੇਵਾਰ ਹੋ ਨਾ ਫਿਰ ਆਪਣੀ ਇਸ ਵਜ੍ਹਾ ਦੇ। ਤੁਹਾਨੂੰ ਜੇ ਇਹ ਲੱਗ ਰਿਹਾ ਕਿ ਤੁਹਾਡੀ ਕੋਈ ਗੱਲ ਨਹੀਂ ਸੁਣ ਰਿਹਾ, ਕਿਉਂਕਿ ਤੁਸੀਂ ਬਿਨਾਂ ਗੱਲ ਤੋਂ ਹੀ ਲੋਕਾਂ ਦੀਆਂ ਗੱਲਾਂ ਦੇ ਵਿੱਚ ਬੋਲੀ ਜਾਂਦੇ ਹੋ। ਸੋ ਇਸ ਗੱਲ ਦਾ ਵੀ ਤੁਸੀਂ ਨੇ ਧਿਆਨ ਰੱਖਣਾ। ਤੀਜੀ ਗੱਲ, ਜਿੱਥੇ ਕਦੇ ਕਿਸੇ ਦੇ ਕਿਰਦਾਰ ਬਾਰੇ ਗੱਲ ਹੋ ਰਹੀ ਹੈ ਨਾ, ਕਿਸੇ ਦੇ ਪਰਿਵਾਰ ਬਾਰੇ ਗੱਲ ਹੋ ਰਹੀ ਹੈ, ਉੱਥੋਂ ਜਿੱਥੇ ਤੱਕ ਸੰਭਵ ਹੋ ਸਕੇ ਚੁੱਪ ਹੀ ਰਹੋ। ਦੇਖੋ, ਪਹਿਲੀ ਗੱਲ, ਚਰਿੱਤਰ ਜਿਹੜਾ ਹੈ ਨਾ, ਬਹੁਤ ਸਾਰੀਆਂ ਚੀਜ਼ਾਂ ਮਿਲ ਕੇ ਚਰਿੱਤਰ ਬਣਾਉਂਦੀਆਂ ਕਿ ਕੋਈ ਬੰਦਾ ਆਪਣੀ ਕਹਿਣੀ ਤੇ ਕਰਨੀ ਦਾ ਪੂਰਾ, ਕਿ ਉਹ ਦੁੱਖ ਸੁੱਖ ਦੇ ਵਿੱਚ ਆਪਣਿਆਂ ਦੇ ਨਾਲ ਖੜਦਾ ਕਿ ਦੂਜਿਆਂ ਦੀਆਂ ਜੜ੍ਹਾਂ ਵੱਢਦਾ, ਹਨਾ। ਬਹੁਤ ਸਾਰੀਆਂ ਚੀਜ਼ਾਂ ਰਲ ਕੇ ਤੁਹਾਡੀ ਸ਼ਖਸੀਅਤ ਦਾ, ਤੁਹਾਡੇ ਚਰਿੱਤਰ ਦਾ ਨਿਰਮਾਣ ਕਰਦੀਆਂ, ਠੀਕ ਹੈ। ਤੇ ਅਸੀਂ ਕੋਈ ਨਹੀਂ ਹੈਗੇ ਕਿਸੇ ਦਾ ਵੀ ਚਰਿੱਤਰ ਜੱਜ ਕਰਨ ਵਾਲੇ, ਕਿਸੇ ਦੇ ਵੀ ਚਰਿੱਤਰ ਬਾਰੇ ਕੋਈ ਵੀ ਰਾਏ ਰੱਖਣ ਵਾਲੇ ਅਸੀਂ ਨਹੀਂ ਹੈਗੇ। ਕਿਸੇ ਦੇ ਵੀ ਚਰਿੱਤਰ ਬਾਰੇ, ਕਿਸੇ ਦੇ ਵੀ ਪਰਿਵਾਰ ਬਾਰੇ ਅਸੀਂ ਕੋਈ ਗੱਲ ਨਹੀਂ ਕਰਨੀ। ਬੇਸ਼ੱਕ ਦੂਜਾ ਜੇ ਤੁਹਾਡੇ ਕੋਲ ਕੋਈ ਕਰ ਰਿਹਾ ਨਾ, ਤਾਂ ਸੰਭਵ ਹੋ ਸਕੇ ਤਾਂ ਉਸ ਥਾਂ ਦੇ ਉੱਤੇ ਉੱਠ ਕੇ ਚਲੇ ਜਾਓ। ਕਿਸੇ ਦੇ ਵੀ ਚਰਿੱਤਰ ਬਾਰੇ, ਕਿਸੇ ਦੇ ਪਰਿਵਾਰ ਬਾਰੇ ਤੁਸੀਂ ਕੋਈ ਗੱਲ ਨਹੀਂ ਕਰਨੀ। ਇਹ ਗੱਲਾਂ ਤੁਹਾਡੀ ਸਮਾਜ ਦੇ ਵਿੱਚ ਇੱਜ਼ਤ ਘਟਾ ਦਿੰਦੀਆਂ ਨੇ। ਇਹ ਉਹ ਆਦਤਾਂ ਨੇ ਜਿਨ੍ਹਾਂ ਦੇ ਵਿੱਚ ਜੇ ਤੁਸੀਂ ਪੈ ਗਏ ਤਾਂ ਯਕੀਨਨ ਫਿਰ ਜਿਹੜਾ ਹੈ ਨਾ ਉਹ ਤੁਹਾਡਾ ਨੁਕਸਾਨ ਹੀ ਹੋਏਗਾ, ਕਿਉਂਕਿ ਇਹ ਗੱਲਾਂ ਤੁਹਾਡੀ ਸਮਾਜ ਦੇ ਵਿੱਚ ਇੱਜ਼ਤ ਘਟਾਉਂਦੀਆਂ ਨੇ। ਕਿਸੇ ਵੀ ਅਜਿਹੀ ਗੱਲ ਦੇ ਵਿੱਚ ਨਾ ਬੋਲੋ ਜਿੱਥੇ ਤੁਹਾਡਾ ਬੋਲਣਾ ਜ਼ਰੂਰੀ ਨਹੀਂ ਹੈ। ਚੌਥੀ ਗੱਲ, ਜਿਹੜੀ ਗੱਲ ਨਾਲ ਤੁਹਾਡਾ ਕੋਈ ਵਾਹ ਵਾਸਤਾ ਹੀ ਨਹੀਂ ਨਾ, ਜਿਹੜੀ ਗੱਲ ਨਾਲ ਤੁਹਾਡਾ ਕੋਈ ਸੰਬੰਧ ਨਹੀਂ, ਉਸ ਗੱਲ ਦੇ ਵਿੱਚ ਤਾਂ ਬਿਲਕੁਲ ਨਾ ਬੋਲੋ। ਅਕਸਰ ਅਸੀਂ ਦੇਖਦੇ ਹਾਂ ਕਿ ਮੰਨ ਲਓ ਗਲੀ ਗੁਆਂਢ ਦੇ ਵਿੱਚ ਕੋਈ ਲੜ ਰਿਹਾ ਹੈ ਨਾ, ਕਿਸੇ ਦੀ ਆਪਸ 'ਚ ਲੜਾਈ ਹੋ ਰਹੀ ਹੈ, ਕੋਈ ਸੱਸ ਨੂੰਹ ਆਪਸ 'ਚ ਲੜ ਰਹੀਆਂ, ਕੋਈ ਆਂਢ ਗੁਆਂਢ ਦੀ ਲੇਡੀ ਜਾ ਕੇ ਉਹਨਾਂ ਦੇ ਘਰ ਦੇ ਵਿੱਚ ਬੋਲੇ, ਕਿਉਂਕਿ ਔਰਤਾਂ ਅਕਸਰ ਅਜਿਹੀਆਂ ਗੱਲਾਂ ਕਰਦੀਆਂ ਨੇ, ਹਨਾ।
ਜਿਹੜੀ ਗੱਲ ਨਾਲ ਤੁਹਾਡਾ ਕੋਈ ਸਬੰਧ ਹੀ ਨਹੀਂ ਹੈ, ਉਸ ਗੱਲ ਦੇ ਵਿੱਚ ਨਾ ਬੋਲੋ। ਸਾਡੇ ਸਿਆਣੇ ਕਹਿੰਦੇ ਹੁੰਦੇ ਸੀ ਨਾ ਕਿ ਕਦੇ ਕਿਸੇ ਦੇ ਪਰਿਵਾਰਕ ਮਸਲਿਆਂ ਦੇ ਵਿੱਚ ਨਾ ਬੋਲੋ, ਠੀਕ ਹੈ? ਪਤੀ ਪਤਨੀ ਦੇ ਝਗੜੇ ਦੇ ਵਿੱਚ ਕਦੇ ਨਾ ਬੋਲੋ, ਸੱਸ ਨੂੰਹ ਦੀ ਲੜਾਈ ਦੇ ਵਿੱਚ ਕਦੇ ਨਾ ਬੋਲੋ। ਕਿਉਂ ਨਾ ਬੋਲੋ? ਕਿਉਂਕਿ ਉਹ ਇੱਕ ਹੀ ਪਰਿਵਾਰ ਦਾ ਜੀ ਨੇ, ਕੱਲ੍ਹ ਨੂੰ ਉਹ ਫਿਰ ਇਕੱਠੇ ਹੋ ਜਾਣਗੇ, ਵਿੱਚ ਤੁਸੀਂ ਬੁਰੇ ਪੈ ਜਾਓਗੇ। ਤੇ ਦੂਜੀ ਗੱਲ, ਹੋ ਸਕਦਾ ਜਦੋਂ ਅਗਲੇ ਦੀ ਆਪਸ 'ਚ ਲੜਾਈ ਹੋ ਰਹੀ ਹੈ, ਵਿੱਚ ਕੋਈ ਤੁਹਾਨੂੰ ਵੀ ਅਪਸ਼ਬਦ ਬੋਲ ਦੇ, ਤੇ ਫਿਰ ਤੁਸੀਂ ਕਹੋਗੇ ਕਿ ਮੈਨੂੰ ਕਿਸੇ ਨੇ ਬੁਰਾ ਬੋਲਿਆ। ਤੁਹਾਨੂੰ ਕਿਉਂ ਬੋਲਿਆ ਗਿਆ ਬੁਰਾ? ਕਿਉਂਕਿ ਤੁਸੀਂ ਉੱਥੇ ਬੁਰਾ ਸੁਣਨ ਗਏ, ਤੁਸੀਂ ਵੀ ਤਾਂ ਚਸਕਾ ਲੈਣ ਗਏ ਸੀ ਨਾ ਵਿੱਚ ਕਿਸੇ ਦੀਆਂ ਗੱਲਾਂ ਦੇ ਵਿੱਚ। ਤੇ ਜਦੋਂ ਤੁਹਾਨੂੰ ਚਸਕੇ ਲੈਣ ਦੀ ਆਦਤ ਪੈ ਜਾਂਦੀ ਹੈ, ਫਿਰ ਕਹਿੰਦੇ ਨਾ ਵੀ ਫਿਰ ਕੋਲਿਆਂ ਦੀ ਦਲਾਲੀ 'ਚ ਮੂੰਹ ਕਾਲਾ, ਠੀਕ ਆ? ਤਾਂ ਫਿਰ ਜੇ ਕੁਝ ਸੁਣਨ ਦੀ ਇੱਛਾ ਦੇ ਵਿੱਚ ਗਏ ਹੋ ਤਾਂ ਫਿਰ ਸੁਣ ਕੇ ਹੀ ਵਾਪਸ ਆਉਂਗੇ ਉੱਥੋਂ, ਠੀਕ ਹੈ? ਉਹ ਚੰਗਾ ਨਾ ਸਹੀ, ਖੁਦ ਬਾਰੇ ਬੁਰਾ ਹੀ ਸਹੀ। ਸੋ ਇਹ ਉਹ ਗੱਲਾਂ ਜਿਨ੍ਹਾਂ ਦਾ ਅਸੀਂ ਬਹੁਤ ਧਿਆਨ ਰੱਖਣਾ ਹੁੰਦਾ, ਤੇ ਇਹਨਾਂ ਸਾਰੀਆਂ ਗਲਤੀਆਂ ਨਾ ਅਸੀਂ ਆਪ ਕਰਦੇ ਹਾਂ। ਫਿਰ ਸਾਨੂੰ ਲੱਗਦਾ ਵੀ ਲੈ, ਦੂਜੇ ਸਾਡੇ ਬਾਰੇ ਐਵੇਂ ਦੀ ਰਾਏ ਕਿਉਂ ਰੱਖਦੇ ਨੇ, ਮੈਂ ਤਾਂ ਸਭ ਦਾ ਭਲਾ ਸੋਚਦਾ, ਮੈਂ ਸਭ ਨਾਲ ਕਰਨਾ ਚਾਹੁੰਦਾ। ਐਕਚੁਅਲ 'ਚ ਨਾ ਸਾਨੂੰ ਕਈ ਵਾਰ ਖੁਦ ਨੂੰ ਨਹੀਂ ਪਤਾ ਹੁੰਦਾ ਕਿ ਸਾਨੂੰ ਆਦਤ ਪੈ ਚੁੱਕੀ ਹੁੰਦੀ ਹੈ ਦੂਜਿਆਂ ਦੇ ਹਰ ਮਸਲੇ ਦੇ ਵਿੱਚ ਦਖਲ ਦੇਣ ਦੀ। ਤੇ ਜਦੋਂ ਅਸੀਂ ਹੱਦ ਤੋਂ ਜ਼ਿਆਦਾ ਦੂਜਿਆਂ ਦੇ ਮਸਲੇ ਦੇ ਵਿੱਚ ਦਖਲ ਦੇਣ ਲੱਗ ਜਾਂਦੇ ਹਾਂ ਨਾ, ਉਦੋਂ ਕੀ ਹੁੰਦਾ, ਕਈ ਵਾਰ ਲੋਕਾਂ ਨੂੰ ਕੁਝ ਚੀਜ਼ਾਂ, ਕੁਝ ਪਲ ਸੱਚਮੁੱਚ ਜਿੱਥੇ ਉਹਨਾਂ ਨੂੰ ਪ੍ਰਾਈਵੇਸੀ ਚਾਹੀਦੀ ਹੁੰਦੀ ਹੈ ਨਾ, ਅਸੀਂ ਉੱਥੇ ਵੀ ਦਖਲਅੰਦਾਜ਼ੀ ਕਰ ਦਿੰਦੇ ਹਾਂ। ਅਸੀਂ ਲੋਕਾਂ ਦੇ ਨਿੱਜੀ ਪਲਾਂ ਨੂੰ ਬਰਬਾਦ ਕਰ ਦਿੰਦੇ ਹਾਂ। ਤੇ ਨਿੱਜੀ ਪਲ ਸਿਰਫ ਜਿਹੜੇ ਹੈ ਉਹ ਮਤਲਬ ਜਿਹੜੇ ਪਿਆਰ ਦੇ ਨਹੀਂ ਹੁੰਦੇ, ਹਨਾ? ਹਰ ਪਰਿਵਾਰ ਨੂੰ ਕੁਝ ਗੰਭੀਰ ਮੁੱਦਿਆਂ ਤੇ ਵੀ ਜਿਹੜੀ ਹੈ ਨਿੱਜਤਾ ਚਾਹੀਦੀ ਹੁੰਦੀ ਹੈ, ਤੇ ਅਸੀਂ ਲੋਕਾਂ ਦੀ ਉਸ ਨਿੱਜਤਾ ਨੂੰ ਜਦੋਂ ਭੰਗ ਕਰਦੇ ਹਾਂ ਤਾਂ ਫਿਰ ਸਾਡੇ ਬਾਰੇ ਸਮਾਜ ਦੇ ਵਿੱਚ ਯਕੀਨਨ ਜਿਹੜੀ ਸਾਡੀ ਛਵੀ ਹੈ, ਲੋਕਾਂ ਦੀ ਨਿਗਾਹ ਦੇ ਵਿੱਚ ਸਾਡੇ ਬਾਰੇ ਜਿਹੜੀ ਰਾਏ ਹੈ, ਉਹ ਖਰਾਬ ਹੋ ਜਾਂਦੀ ਹੈ। ਜੇ ਤੁਸੀਂ ਇਹ ਚਸਕਾ ਰੱਖਦੇ ਹੋ ਨਾ ਕਿ ਤੁਹਾਨੂੰ ਦੂਜਿਆਂ ਦੇ ਘਰ ਬਾਰੇ ਹਰ ਗੱਲ ਪਤਾ ਹੋਵੇ ਤੇ ਤੁਸੀਂ ਦੂਜਿਆਂ ਦੇ ਘਰ ਬਾਰੇ ਹਰ ਜਾਣਕਾਰੀ ਰੱਖੋ, ਹਨਾ, ਤਾਂ ਫਿਰ ਯਕੀਨਨ ਅਗਲੇ ਤੁਹਾਨੂੰ ਬੋਲਣਗੇ ਵੀ, ਅਗਲੇ ਤੁਹਾਨੂੰ ਸੁਣਾਉਣਗੇ ਵੀ, ਤੇ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਉਹ ਤੁਹਾਡੇ ਬਾਰੇ ਵੀ ਗੱਲਾਂ ਕਰਨ ਤੋਂ ਪਿੱਛੇ ਨਹੀਂ ਹਟਣਗੇ। ਤੇ ਪੰਜਵੀਂ ਗੱਲ ਵੀ ਇਹੀ ਹੈ ਕਿ ਜਿੱਥੇ ਕਿਸੇ ਦੀ ਚੁਗਲੀ ਹੋ ਰਹੀ ਹੈ ਨਾ, ਉਸ ਥਾਂ ਤੋਂ ਕਿਨਾਰਾ ਕਰ ਲਓ, ਇਹ ਬਹੁਤ ਜ਼ਰੂਰੀ ਹੈ। ਚੁਗਲਬਾਜ਼ ਲੋਕਾਂ ਤੋਂ ਤਾਂ ਉਂਝ ਤੁਸੀਂ ਦੂਰ ਹੀ ਰਹੋ। ਇਹ ਅੱਜ ਕੱਲ੍ਹ ਬੜੀ ਭਰਮਾਰ ਹੈ ਅਜਿਹੇ ਲੋਕਾਂ ਦੀ। ਇਹ ਜਿਹੜੇ ਲੋਕ ਹੁੰਦੇ ਆ ਨਾ, ਇਹ ਹਰ ਇੱਕ ਚੀਜ਼ ਬਾਰੇ ਰਾਏ ਰੱਖਦੇ ਆ। ਜਿਹੜੇ ਚੁਗਲਬਾਜ਼ ਲੋਕ ਨੇ, ਇਹਨਾਂ ਨੂੰ ਇਹ ਵੀ ਫਿਕਰ ਹੋਊਗੀ ਕਿ ਦੇਸ਼ ਦੀ ਸਿਆਸਤ ਦੇ ਵਿੱਚ ਕੀ ਚੱਲ ਰਿਹਾ ਹੈ, ਇਹਨਾਂ ਨੂੰ ਇਹ ਵੀ ਫਿਕਰ ਹੋਊਗੀ ਕਿ ਬੱਚੇ ਅਮਰੀਕਾ ਤੋਂ ਜਿਹੜੇ ਆ ਟਰੰਪ ਨੇ ਡਿਪੋਰਟ ਕਰਤੇ। ਇਹਨਾਂ ਨੂੰ ਹਰ ਇੱਕ ਵਿਸ਼ੇ ਦੇ ਉੱਤੇ ਇਹ ਆਪਣੀ ਰਾਏ ਰੱਖਦੇ ਨੇ। ਤੇ ਜਦੋਂ ਇਹ ਅੰਤਰਰਾਸ਼ਟਰੀ ਪੱਧਰ ਤੱਕ ਆਪਣੀ ਰਾਏ ਰੱਖਦੇ ਆ, ਤਾਂ ਫਿਰ ਸਾਡੇ ਆਂਢ ਗੁਆਂਢ ਦੇ ਵਿੱਚ ਕੀ ਕੁਝ ਵਾਪਰ ਰਿਹਾ ਉਹ ਤਾਂ ਇਹਨਾਂ ਦਾ ਜ਼ਰੂਰੀ ਤੌਰ ਤੇ ਮੁੱਦਾ ਹੈ। ਕਿਸੇ ਦੇ ਬੱਚੇ ਕੀ ਕਰ ਰਹੇ ਨੇ, ਕਿਸੇ ਦਾ ਬੱਚਾ ਜਿਹੜਾ ਹੈ ਉਹ ਕੋਈ ਗਲਤ ਸੰਗਤ ਦੇ ਵਿੱਚ ਪੈ ਗਿਆ, ਫਲਾਣੇ ਦੇ ਨਿਆਣੇ ਨੇ ਐਦਾਂ ਕਰ ਲਿਆ, ਉਦਾਂ ਕਰ ਲਿਆ। ਇਹਨਾਂ ਕੋਲ ਹਰ ਵਿਸ਼ੇ ਤੇ ਜਿਹੜੀ ਰਾਏ ਹੈ ਉਹ ਹੁੰਦੀ ਹੈ, ਤੇ ਇਹਨਾਂ ਨੇ ਦੂਜਿਆਂ ਦੀ ਰਾਏ ਵੀ ਉਸ ਵਿਸ਼ੇ ਤੇ ਪੁੱਛਣੀ ਹੁੰਦੀ ਹੈ। ਤੇ ਉਹ ਪੁੱਛਣ ਦਾ ਕਾਰਨ ਇਹ ਨਹੀਂ ਹੈਗਾ ਵੀ ਇਹ ਆਪਣੇ ਆਂਢ ਗੁਆਂਢ ਦੇ ਲਈ ਬਹੁਤ ਫਿਕਰਮੰਦ ਹੁੰਦੇ ਨੇ। ਉਹਦਾ ਕਾਰਨ ਇਹ ਹੁੰਦਾ, ਫਿਰ ਗੱਲਾਂ ਫੈਲਾਉਣੀਆਂ ਵੀ ਤਾਂ ਹੁੰਦੀਆਂ ਨਾ ਆਲੇ ਦੁਆਲੇ, ਠੀਕ ਹੈ, ਦੂਜਿਆਂ ਦੇ ਪਰਿਵਾਰ ਦੀ ਜਿਹੜੀ ਹੈ, ਅਸੀਂ ਉਹਨਾਂ ਦਾ ਇੱਕ ਕਿਰਦਾਰ ਵੀ ਤਾਂ ਸਮਾਜ ਦੇ ਵਿੱਚ ਦਿਖਾਉਣਾ ਹੁੰਦਾ ਕਿ ਇਹ ਕਿਵੇਂ ਦੇ ਨੇ। ਤੇ ਇਹ ਬਹੁਤੇ ਕਰਕੇ ਲੋਕ ਐਵੇਂ ਦੇ ਹੁੰਦੇ ਆ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਵੀ ਆਪਣੀਆਂ ਕੱਛ 'ਚ ਤੇ ਦੂਜੇ ਦੀਆਂ ਹੱਥ 'ਚ। ਜੇ ਤੁਹਾਡੇ ਵਿੱਚ ਅਜਿਹੀ ਆਦਤ ਆ ਨਾ, ਤਾਂ ਇਸ ਆਦਤ ਨੂੰ ਤੁਰੰਤ ਬਦਲ ਲਓ। ਇਹ ਆਦਤ ਸਮਾਜ ਦੇ ਵਿੱਚ ਸਾਡੇ ਜਿਹੜਾ ਮਿਆਰ ਹੈ ਉਹਨੂੰ ਠੇਸ ਲਾਉਂਦੀ ਹੈ, ਸਾਡੇ ਅਕਸ ਨੂੰ ਇਹ ਆਦਤਾਂ ਠੇਸ ਪਹੁੰਚਾਉਂਦੀਆਂ ਨੇ। ਛੇਵਾਂ ਮੌਕਾ ਜਿੱਥੇ ਤੁਸੀਂ ਬਹੁਤ ਸੰਭਲ ਕੇ ਰਹਿਣਾ, ਜਿੱਥੇ ਕੋਈ ਤੁਹਾਡਾ ਦੁੱਖ ਜਾਂ ਪਰੇਸ਼ਾਨੀ ਨਹੀਂ ਸਮਝ ਰਿਹਾ ਨਾ, ਉੱਥੇ ਚੁੱਪ ਹੋ ਜਾਓ। ਜਿਹੜਾ ਬੰਦਾ ਤੁਹਾਡੇ, ਕਹਿੰਦੇ ਨੇ ਕਿ ਜਿਹਨੇ ਤੁਹਾਡੀ ਚੁੱਪ ਨਹੀਂ ਸਮਝੀ, ਉਹਨੇ ਤੁਹਾਡੇ ਬੋਲਾਂ ਨੂੰ ਕੀ ਸਮਝਣਾ, ਠੀਕ ਹੈ। ਜੇ ਤੁਹਾਡੇ ਦੁੱਖ ਤਕਲੀਫ ਜਿਹੜੇ ਤੁਹਾਡੇ ਆਪਣੇ ਹੁੰਦੇ ਆ ਨਾ, ਉਹਨਾਂ ਨੂੰ ਤਾਂ ਬਿਨਾਂ ਕਹੇ ਤੋਂ ਅਹਿਸਾਸ ਹੋ ਜਾਂਦਾ ਹੈ। ਤੁਸੀਂ ਦੇਖਿਓ ਕਿ ਸਾਡੇ ਜਿਹੜੇ ਬਹੁਤ ਕਲੋਜ਼ ਰਿਸ਼ਤੇ ਹੁੰਦੇ ਆ ਨਾ, ਉਹ ਤੁਹਾਨੂੰ ਪੁੱਛਣਗੇ ਕਿ ਸਭ ਠੀਕ ਹੈ, ਤੁਸੀਂ ਉਹਨਾਂ ਨੂੰ ਕਹਿ ਵੀ ਦੋਗੇ ਨਾ ਕਿ ਹਾਂ ਸਭ ਠੀਕ ਹੈ, ਉਹ ਤੁਹਾਡੇ ਚਿਹਰੇ ਤੋਂ, ਤੁਹਾਡੇ ਬੋਲਣ ਤੋਂ ਸਮਝ ਜਾਂਦੇ ਆ ਕਿ ਨਹੀਂ, ਕੁਛ ਤਾਂ ਗੜਬੜ ਹੈ, ਹਨਾ, ਕਿਉਂਕਿ ਉਹ ਤੁਹਾਨੂੰ ਜਾਣਦੇ ਹੁੰਦੇ ਨੇ। ਤੇ ਜਿਹੜਾ ਬੰਦਾ ਤੁਹਾਨੂੰ ਬਿਨਾਂ ਕੁਝ ਕਹੇ ਤੋਂ ਸਮਝ ਹੀ ਨਹੀਂ ਸਕਿਆ, ਉਹਨੇ ਫਿਰ ਤੁਹਾਡੇ ਬੋਲਾਂ ਨੂੰ ਵੀ ਨਹੀਂ ਸਮਝਣਾ। ਕਈ ਵਾਰ ਅਕਸਰ ਅਜਿਹੇ ਸੁਨੇਹੇ ਤਾਂ ਮੇਰੇ ਕੋਲ ਬਹੁਤ ਸਾਰੇ ਆਉਂਦੇ ਆ ਕਿ ਸਾਡੀ ਕੋਈ ਦੁੱਖ ਤਕਲੀਫ ਦੇ ਵਿੱਚ ਕਿਸੇ ਨੇ ਸਾਥ ਨਹੀਂ ਦਿੱਤਾ, ਸਾਡਾ ਜਿਹੜਾ ਹੈ ਲੋਕੀ ਸੁਣਦੇ ਨਹੀਂ ਇਸ ਚੀਜ਼ ਨੂੰ। ਕਿਉਂ ਸੁਣਨਗੇ ਲੋਕੀ? ਅਗਲਿਆਂ ਦੀ ਆਦਤ ਹੀ ਨਹੀਂ ਹੈਗੀ ਸੁਣਨ ਦੀ ਇਸ ਵਿਸ਼ੇ ਬਾਰੇ, ਠੀਕ ਹੈ। ਲੋਕੀ ਸਿਰਫ ਆਪਣੇ ਬਾਰੇ ਸੁਣਨਾ ਚਾਹੁੰਦੇ ਆ, ਉਹ ਆਪਣੀਆਂ ਹੀ ਗੱਲਾਂ ਕਰਨੀਆਂ ਚਾਹੁੰਦੇ ਆ। ਜਿਹੜੇ ਤੁਹਾਡਾ ਦੁੱਖ ਨਹੀਂ ਨਾ ਸਮਝ ਸਕੇ, ਉਹਨਾਂ ਨੂੰ ਸੁਣੋ, ਜਿਹੜਾ ਬੋਲ ਕੇ ਸੁਣਾਉਣ ਦਾ ਵੀ ਤੁਹਾਨੂੰ ਕੋਈ ਫਾਇਦਾ ਨਹੀਂ ਹੈ, ਫਿਰ ਵੀ ਉਹਨਾਂ ਨੇ ਨਹੀਂ ਸਮਝਣਾ। ਜਿਹੜੇ ਮਹਿਸੂਸ ਕਰਦੇ ਆ ਉਹ ਤਾਂ ਚੁੱਪ ਵੀ ਪੜ੍ਹ ਲੈਂਦੇ ਆ, ਜਿਹੜੇ ਨਹੀਂ ਕਰਦੇ ਉਹਨਾਂ ਨੂੰ ਸੁਣਾਉਣ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਸੋ ਅਜਿਹੇ ਲੋਕਾਂ ਤੋਂ ਵੀ ਦੂਰੀ ਬਣਾ ਕੇ ਰੱਖਣੀ ਜਿਹੜੀ ਹੈ ਨਾ, ਉਹ ਬਹੁਤ ਜ਼ਰੂਰੀ ਹੁੰਦੀ ਹੈ। ਸੱਤਵਾਂ ਮੌਕਾ ਜਿੱਥੇ ਤੁਸੀਂ ਚੁੱਪ ਰਹਿਣਾ, ਜੇ ਤੁਹਾਨੂੰ ਕੋਈ ਬਹੁਤ ਗੁੱਸੇ ਦੇ ਵਿੱਚ ਕੁਝ ਬੋਲ ਰਿਹਾ ਨਾ, ਤੁਹਾਡੇ ਬਾਰੇ ਅਪਸ਼ਬਦ ਵੀ ਬੇਸ਼ੱਕ ਬੋਲ ਰਿਹਾ, ਤੁਸੀਂ ਉੱਥੇ ਚੁੱਪ ਰਹਿਣਾ ਹੈ, ਹਨਾ। ਚੁੱਪ ਕਿਉਂ ਰਹਿਣਾ? ਕਿਉਂਕਿ ਕਹਿੰਦੇ ਨੇ ਕਿ ਲੜਾਈ ਤੇ ਲੱਸੀ ਪਹਿਲੀ ਗੱਲ ਤਾਂ ਜਿੰਨੀ ਮਰਜ਼ੀ ਵਧਾਈ ਚੱਲੋ, ਇਹ ਵਧੀ ਜਾਂਦੀਆਂ ਨੇ। ਜੇ ਦੋਵੇਂ ਪੱਖ ਬੋਲਣਗੇ ਤਾਂ ਫਿਰ ਲੜਾਈ ਵਧੀ ਹੀ ਜਾਊਗੀ, ਹਨਾ। ਦੂਜੀ ਗੱਲ, ਤੁਹਾਡਾ ਚੁੱਪ ਰਹਿਣ ਦੇ ਵਿੱਚ ਨਾ ਇੱਥੇ ਇੱਕ ਫਾਇਦਾ ਹੋਊਗਾ। ਫਾਇਦਾ ਕੀ ਹੋਊਗਾ? ਉਹ ਇਹ ਹੋਊਗਾ ਕਿ ਘੱਟੋ ਘੱਟ ਤੁਹਾਨੂੰ ਲੋਕਾਂ ਦੇ ਅਸਲੀ ਚਿਹਰੇ ਤਾਂ ਨਜ਼ਰ ਆ ਜਾਣਗੇ ਨਾ, ਕਿਉਂਕਿ ਗੁੱਸੇ ਦੇ ਵਿੱਚ ਬੰਦਾ ਅਕਸਰ ਉਹ ਸਾਰੀਆਂ ਗੱਲਾਂ ਵੀ ਤੁਹਾਨੂੰ ਬੋਲ ਜਾਏਗਾ ਜਿਹੜੀਆਂ ਉਹਦੇ ਮਨ 'ਚ ਤੁਹਾਡੇ ਬਾਰੇ ਚੱਲ ਰਹੀਆਂ ਹੁੰਦੀਆਂ। ਮੈਂ ਇੱਥੇ ਇਹ ਗੱਲ ਬਹੁਤ ਧਿਆਨ ਦੇ ਨਾਲ ਤੁਹਾਨੂੰ ਨੋਟ ਕਰਵਾ ਦਾਂ ਕਿ ਮੈਂ ਇਹ ਪੇਰੈਂਟਸ ਦੇ ਬਿਹੇਵੀਅਰ ਬਾਰੇ ਗੱਲ ਨਹੀਂ ਕਰ ਰਹੀ, ਕਿਉਂਕਿ ਅਕਸਰ ਸਾਡੇ ਪੇਰੈਂਟਸ ਤਾਂ ਬੱਚਿਆਂ ਨੂੰ ਗੁੱਸੇ ਦੇ ਵਿੱਚ ਬਹੁਤ ਕੁਝ ਕਹਿ ਦਿੰਦੇ ਆ, ਅਸੀਂ ਵੀ ਆਪਣੇ ਬੱਚਿਆਂ ਨੂੰ ਗੁੱਸੇ 'ਚ ਬਹੁਤ ਕੁਝ ਕਹਿ ਦਿੰਦੇ ਆ। ਪਰ ਜੇ ਕੋਈ ਥਰਡ ਪਰਸਨ ਤੁਹਾਨੂੰ ਗੁੱਸੇ ਦੇ ਵਿੱਚ ਕੁਝ ਕਹਿ ਰਿਹਾ ਨਾ, ਤਾਂ ਉਹ ਜੋ ਤੁਹਾਡੇ ਬਾਰੇ ਕਾਫੀ ਸਮੇਂ ਤੋਂ ਉਹਦੇ ਮਨ ਦੇ ਵਿੱਚ ਸੀ ਤੇ ਉਹ ਤੁਹਾਨੂੰ ਉਂਝ ਨਹੀਂ ਕਹਿ ਪਾਇਆ, ਉਹ ਉਹਨੇ ਤੁਹਾਨੂੰ ਗੁੱਸੇ ਦੇ ਵਿੱਚ ਕਹਿਤਾ। ਕਿਉਂਕਿ ਜਿਹੜਾ ਗੁੱਸਾ ਹੈ ਨਾ, ਇਹ ਸੱਚਮੁੱਚ ਨਸ਼ੇ ਵਾਂਗ ਹੀ ਸਿਰ ਨੂੰ ਚੜ੍ਹਦਾ ਹੈ, ਬੰਦੇ ਦਾ ਕੰਟਰੋਲ ਨਹੀਂ ਰਹਿੰਦਾ ਆਪਣੇ ਮਾਈਂਡ ਦੇ ਉੱਤੇ।
ਤੇ ਜਦੋਂ ਕੰਟਰੋਲ ਖਤਮ ਹੋ ਜਾਂਦਾ, ਉਦੋਂ ਫਿਰ ਉਹ ਸਭ ਕੁਝ ਜੋ ਵੀ ਉਹਦੇ ਮਨ ਦੇ ਵਿੱਚ ਜਿੰਨੀ ਵੀ ਫਰਸਟ੍ਰੇਸ਼ਨ ਤੁਹਾਡੇ ਖਿਲਾਫ ਭਰੀ ਹੁੰਦੀ ਹੈ ਨਾ, ਉਹ ਸਾਰੀ ਨਿਕਲ ਜਾਂਦੀ ਹੈ। ਤਾਂ ਐਟਲੀਸਟ ਤੁਸੀਂ ਲੋਕਾਂ ਦੀ ਰਿਐਲਿਟੀ ਤਾਂ ਜਾਣ ਪਾਓਗੇ ਨਾ। ਤੇ ਦੂਜੀ ਗੱਲ, ਹੁਣ ਉਹ ਇੱਕ ਬੰਦਾ ਜਿਹੜਾ ਹੈ ਉਹ ਤਮਾਸ਼ਾ ਕਰ ਰਿਹਾ ਹੈ, ਜੇਕਰ ਉੱਚੀ ਉੱਚੀ ਬੋਲ ਕੇ ਸਭ ਨੂੰ ਜਿਹੜਾ ਹੈ ਉਹ ਕੁਝ ਨਾ ਕੁਝ ਜਿਹੜਾ ਖਿਲਾਰਾ ਹੈ ਉਹ ਪਾ ਹੀ ਰਿਹਾ, ਤਾਂ ਤੁਸੀਂ ਉਸ ਥਾਂ ਤੇ ਚੁੱਪ ਹੀ ਰਹੋ, ਕਿਉਂਕਿ ਚੁੱਪ ਰਹਿ ਕੇ ਕਦੇ ਕਿਸੇ ਦਾ ਨੁਕਸਾਨ ਨਹੀਂ ਹੁੰਦਾ। ਕਹਿੰਦੇ ਨੇ ਕਿ ਘੱਟ ਖਾਧੇ ਦਾ, ਘੱਟ ਸੁੱਤੇ ਦਾ ਤੇ ਘੱਟ ਬੋਲੇ ਦਾ ਕਦੇ ਕਿਸੇ ਨੂੰ ਪਛਤਾਵਾ ਨਹੀਂ ਹੁੰਦਾ। ਇੱਕ ਘੱਟ ਖਰਚਾ ਜਿਹੜਾ ਏ ਉਹ ਵੀ ਇਸੇ ਚੀਜ਼ ਦੇ ਵਿੱਚ ਸ਼ਾਮਿਲ ਹੈ। ਜੇ ਅਸੀਂ ਘੱਟ ਖਰਚਾ ਕਰਦੇ ਹਾਂ ਨਾ, ਉਹਦਾ ਕਦੇ ਪਛਤਾਵਾ ਨਹੀਂ ਹੁੰਦਾ। ਜਦੋਂ ਸਾਡਾ ਬਜਟ ਵਿਗੜ ਜਾਂਦਾ, ਉਹਦਾ ਸਾਨੂੰ ਕਈ ਵਾਰ ਪਛਤਾਵਾ ਹੋ ਜਾਂਦਾ। ਸੋ ਇਹ ਜਿਹੜੀਆਂ ਚੀਜ਼ਾਂ ਨਾ, ਇਹਨਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਆਪਣੇ ਤੋਂ ਕਮਜ਼ੋਰ ਬੰਦੇ ਬਾਰੇ ਕਦੇ ਗੱਲ ਨਾ ਕਰੋ। ਦੇਖੋ, ਇੱਕ ਤਾਂ ਬਹੁਤ ਵੱਡੀ ਸੱਚਾਈ ਇਹ ਹੈ ਕਿ ਜਿਹੜਾ ਸਾੜਾ ਜਾਂ ਈਰਖਾ ਹੁੰਦੀ ਹੈ ਹਨਾ, ਉਹ ਹਮੇਸ਼ਾ ਆਪਣੇ ਤੋਂ ਉੱਤੇ ਵਾਲੇ ਵੱਲ ਹੀ ਹੁੰਦੀ ਹੈ। ਜਿਹੜਾ ਬੰਦਾ ਸਾਡੇ ਤੋਂ ਥੱਲੇ ਰਹਿ ਗਿਆ, ਉਹਦੇ ਨਾਲ ਸਾਨੂੰ ਸਾੜਾ ਜਾਂ ਈਰਖਾ ਨਹੀਂ ਹੁੰਦੀ, ਕਿਉਂਕਿ ਸਾਨੂੰ ਗੁੱਸਾ ਤਾਂ ਉਹਨਾਂ ਲੋਕਾਂ ਤੇ ਹੀ ਆਉਂਦਾ ਹੁੰਦਾ ਹੈ ਨਾ ਜਿਹੜੇ ਸਾਡੇ ਤੋਂ ਅੱਗੇ ਨਿਕਲ ਜਾਂਦੇ ਆ। ਇਹ ਉਨੀ ਵੱਡੀ ਸੱਚਾਈ ਹੈ, ਠੀਕ ਹੈ। ਲੋਕੀ ਗੱਲਾਂ ਉਹਦੀਆਂ ਹੀ ਕਰਦੇ ਆ ਜਿਹੜੇ ਉਹਨਾਂ ਤੋਂ ਅੱਗੇ ਨਿਕਲ ਚੁੱਕੇ ਹੁੰਦੇ ਆ। ਪਰ ਜੇਕਰ ਤੁਸੀਂ ਆਪਣੇ ਤੋਂ ਕਮਜ਼ੋਰ ਬਾਰੇ ਕੁਝ ਬੋਲ ਰਹੇ ਹੋ ਨਾ, ਤਾਂ ਤੁਸੀਂ ਇਹ ਗਲਤੀ ਕਦੇ ਨਹੀਂ ਕਰਨੀ, ਕਿਉਂਕਿ ਕਈ ਵਾਰ ਨਾ ਕੁਝ ਲੋਕਾਂ ਦੀ ਮਾਨਸਿਕਤਾ ਅਜਿਹੀ ਹੁੰਦੀ ਹੈ ਕਿ ਇਹ ਬੰਦੇ ਨੇ ਸਾਡਾ ਕੀ ਕਰ ਲੈਣਾ ਹਨਾ, ਇਹ ਤਾਂ ਕਮਜ਼ੋਰ ਹੈ, ਇਹਨੂੰ ਤਾਂ ਹਰ ਕੋਈ ਸੁਣਾ ਸਕਦਾ। ਤੇ ਲੋਕ ਨਾ ਫਿਰ ਜਿਹੜਾ ਦਬਦਾ ਉਹਨੂੰ ਦਬਾਉਣਾ ਸ਼ੁਰੂ ਕਰ ਦਿੰਦੇ ਆ। ਇੱਕ ਗੱਲ ਯਾਦ ਰੱਖਿਓ, ਵਕਤ ਹਰ ਕਿਸੇ ਦਾ ਬਦਲਦਾ ਹੈ, ਹਰ ਕਿਸੇ ਦਾ ਸਮਾਂ ਜਿਹੜਾ ਏ ਉਹ ਬਦਲ ਜਾਂਦਾ ਹੈ। ਸੋ ਅੱਜ ਜੇ ਤੁਸੀਂ ਕਿਸੇ ਨੂੰ ਕੁਝ ਬਦਮੀ ਗੱਲ ਬੋਲ ਰਹੇ ਹੋ ਨਾ, ਕੱਲ੍ਹ ਨੂੰ ਜਦੋਂ ਉਹਦਾ ਵਕਤ ਬਦਲੂਗਾ ਤੇ ਜੇ ਤੁਹਾਡਾ ਵੀ ਨਾਲ ਬਦਲ ਗਿਆ, ਫਿਰ ਤੁਹਾਨੂੰ ਬਹੁਤ ਵੱਡੀ ਸਮੱਸਿਆ ਹੋਣ ਵਾਲੀ ਹੈ। ਕਿਉਂਕਿ ਇਹ ਉਨੀ ਵੱਡੀ ਸੱਚਾਈ ਹੈ ਕਿ ਵਕਤ ਚਾਹੇ ਬੁਰਾ ਹੋਵੇ ਚਾਹੇ ਚੰਗਾ, ਇਹਦੀ ਖਾਸੀਅਤ ਇੱਕ ਜ਼ਰੂਰ ਹੈ ਕਿ ਇਹ ਵਕਤ ਜਿਹੜਾ ਹੈ ਨਾ, ਇਹ ਬਦਲਦਾ ਜ਼ਰੂਰ ਹੈ। ਸੋ ਕਦੇ ਵੀ ਆਪਣੇ ਤੋਂ ਕਮਜ਼ੋਰ ਬੰਦੇ ਨੂੰ, ਜਿਹੜਾ ਤੁਹਾਡੇ ਤੋਂ ਨੀਵਾਂ ਹੈ ਨਾ, ਜਿਹਨੇ ਤੁਹਾਡੀ ਗੱਲ ਸੁਣ ਲੈਣੀ, ਜਿਹੜਾ ਤੁਹਾਡੇ ਅੱਗੇ ਕੁਝ ਨਹੀਂ ਕਰ ਸਕਦਾ ਹੈ ਨਾ, ਉਹਨੂੰ ਕਦੇ ਵੀ ਵੀ ਤੂੰ ਮੇਰਾ ਕੀ ਕਰ ਲੈਣਾ, ਉੱਚੇ ਹੋ ਕੇ, ਹੰਕਾਰ ਦੇ ਵਿੱਚ ਹੋ ਕੇ ਉਹਦੇ ਬਾਰੇ ਕਦੇ ਵੀ ਕੁਝ ਨਾ ਬੋਲਿਓ, ਕਿਉਂਕਿ ਇਹ ਚੀਜ਼ਾਂ ਫਿਰ ਬਾਅਦ ਦੇ ਵਿੱਚ ਇਹਨਾਂ ਦਾ ਖਮਿਆਜਾ ਜਿਹੜਾ ਭੁਗਤਣਾ ਹੈ ਨਾ, ਉਹ ਬਹੁਤ ਔਖਾ ਹੋ ਜਾਂਦਾ। ਅਗਲੀ ਗੱਲ, ਜੇ ਤੁਹਾਨੂੰ ਕੋਈ ਆਪਣਾ ਦੁੱਖ ਸੁਣਾ ਰਿਹਾ ਨਾ, ਤਾਂ ਉੱਥੇ ਅਗਲੇ ਨੂੰ ਨਾਲ ਦੀ ਨਾਲ ਉਹਦਾ ਸੋਲਿਊਸ਼ਨ ਦੱਸਣ ਨਾ ਬੈਠ ਜਿਆ ਕਰੋ, ਉਹਦੀ ਗੱਲ ਸੁਣ ਲਿਆ ਕਰੋ। ਨਾ ਹੀ ਉਹਨੂੰ ਇਹ ਕਿਹਾ ਕਰੋ ਕਿ ਲੈ ਤੂੰ ਤਾਂ ਇੰਨੀ ਕੁ ਸਮੱਸਿਆ 'ਚ ਆ, ਮੈਨੂੰ ਤਾਂ ਇਦੋਂ ਵੀ ਜ਼ਿਆਦਾ ਇਹ ਸਮੱਸਿਆ ਵਾ। ਕਿਉਂਕਿ ਕਈ ਲੋਕਾਂ ਦੀ ਆਦਤ ਹੁੰਦੀ ਹੈ, ਤੁਸੀਂ ਉਹਨਾਂ ਨੂੰ ਕਹੋ ਨਾ ਕਿ ਮੇਰਾ ਸਿਰ ਦਰਦ ਕਰ ਰਿਹਾ, ਉਹਨਾਂ ਨੇ ਤੁਹਾਨੂੰ ਕਹਿਣਾ ਤੇਰਾ ਤਾਂ ਇਕੱਲਾ ਸਿਰ ਦੁਖਦਾ, ਮੇਰਾ ਤਾਂ ਸਾਰਾ ਸਰੀਰ ਦਰਦ ਕਰ ਰਿਹਾ, ਹਨਾ। ਤਾਂ ਜੇ ਤੁਹਾਨੂੰ ਕੋਈ ਆਪਣਾ ਦੁੱਖ ਦੱਸ ਰਿਹਾ ਹੁੰਦਾ ਨਾ, ਆਪਣੀ ਰਾਏ ਦੇਣ ਤੋਂ ਪਹਿਲਾਂ ਉਹਦੀ ਪੂਰੀ ਗੱਲ ਸੁਣ ਲਿਆ ਕਰੋ, ਕਿਉਂਕਿ ਜੇ ਕੋਈ ਬੰਦਾ ਬਹੁਤ ਦੁਖੀ ਜਾਂ ਪਰੇਸ਼ਾਨ ਹੁੰਦਾ ਨਾ, ਤਾਂ ਹੀ ਉਹ ਤੁਹਾਨੂੰ ਆਪਣਾ ਦੁੱਖ ਦੱਸ ਰਿਹਾ ਹੁੰਦਾ, ਕਿਉਂਕਿ ਉਹ ਤੁਹਾਡੇ ਤੇ ਯਕੀਨ ਕਰਦਾ, ਉਹਨੂੰ ਆਪਣਾ ਮਨ ਹੌਲਾ ਕਰਨ ਲਈ ਕੋਈ ਚਾਹੀਦਾ ਹੁੰਦਾ। ਕਿਉਂਕਿ ਇਹ ਵੀ ਉਨੀ ਵੱਡੀ ਸੱਚਾਈ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੀ ਗੱਲ ਸੁਣਨ ਵਾਲੇ ਵੀ ਨਹੀਂ ਹੈਗੇ ਉਹਨਾਂ ਦੇ ਕੋਲ।
ਹਰ ਕੋਈ ਚੰਗਾ ਵਕਤਾ ਬਣਨ ਨੂੰ ਫਿਰਦਾ, ਚੰਗਾ ਸਰੋਤੇ ਜਿਹੜੇ ਆ ਉਹ ਸਾਡੇ ਕੋਲ ਨਹੀਂ ਹੈਗੇ, ਹਨਾ। ਕੋਈ ਕਿਸੇ ਦੀ ਗੱਲ ਸੁਣ ਕੇ ਹੀ ਰਾਜੀ ਨਹੀਂ, ਕੋਈ ਕਿਸੇ ਦਾ ਦੁੱਖ ਸੁਣ ਕੇ ਹੀ ਰਾਜੀ ਨਹੀਂ। ਤੇ ਕਈ ਵਾਰ ਸਾਡੇ ਘਰ ਦੇ ਵਿੱਚ ਵੀ ਕੁਝ ਅਜਿਹੇ ਲੋਕ ਹੁੰਦੇ ਆ ਜਿਨ੍ਹਾਂ ਨੂੰ ਸਿਰਫ ਇੰਨੀ ਕੁ ਜ਼ਰੂਰਤ ਹੁੰਦੀ ਹੈ ਕਿ ਮੇਰੀ ਕੋਈ ਗੱਲ ਸੁਣ ਲਵੇ। ਤੇ ਜੇ ਕੋਈ ਤੁਹਾਨੂੰ ਸੁਣਾ ਰਿਹਾ ਨਾ, ਤਾਂ ਉਹਦੀ ਗੱਲ ਸੁਣ ਲਿਆ ਕਰੋ। ਹੋ ਸਕਦਾ ਸਾਹਮਣੇ ਵਾਲੇ ਨੂੰ ਪਤਾ ਨਹੀਂ ਕਿੰਨਾ ਕੁ ਸਕੂਨ ਮਿਲ ਜਾਣਾ ਉਸ ਗੱਲ ਦੇ ਨਾਲ। ਜੇ ਕੋਈ ਤੁਹਾਨੂੰ ਆਪਣਾ ਦੁੱਖ ਜਾਂ ਤਕਲੀਫ ਦੱਸ ਰਿਹਾ, ਉਹਦੀ ਉਹ ਗੱਲ ਤੁਸੀਂ ਜ਼ਰੂਰ ਸੁਣਨੀ ਹੈ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਜਿਹੜੀਆਂ ਗੱਲਾਂ ਕੀਤੀਆਂ, ਤੁਸੀਂ ਜੇਕਰ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਇਹ ਗੱਲਾਂ ਯਕੀਨਨ ਸਮਾਜ ਦੇ ਵਿੱਚ ਤੁਹਾਡੇ ਅਕਸ ਨੂੰ ਉੱਚਾ ਚੁੱਕਣਗੀਆਂ ਤੇ ਫਿਰ ਤੁਹਾਨੂੰ ਕਦੇ ਸ਼ਿਕਾਇਤ ਨਹੀਂ ਰਹੂਗੀ ਕਿ ਸਾਰਿਆਂ ਦੀ ਗੱਲ ਸੁਣੀ ਜਾਂਦੀ ਹੈ, ਮੇਰੀ ਗੱਲ ਨੂੰ ਤਵੱਜੋ ਕਿਉਂ ਨਹੀਂ ਦਿੱਤੀ ਜਾਂਦੀ। ਕਿਉਂਕਿ ਕਿਸ ਮੌਕੇ ਤੇ ਕੀ ਬੋਲਣਾ, ਇਹ ਜਦੋਂ ਤੁਸੀਂ ਸਮਝ ਗਏ ਨਾ, ਫਿਰ ਜ਼ਿੰਦਗੀ ਸੋਹਣੀ ਹੋ ਜਾਊਗੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਇਹਦੇ ਬਾਰੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਕਿਸੇ ਵਿਸ਼ੇ ਦੇ ਉੱਤੇ ਗੱਲ ਕੀਤੀ ਜਾਵੇ ਤਾਂ ਉਸ ਵਿਸ਼ੇ ਬਾਰੇ ਵੀ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ। ਜੇਕਰ ਹਾਲੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ, ਹੁਣ ਦਿਓ ਇਜਾਜ਼ਤ।